ਜਿੰਦਾਬਾ ਸਾਹਿਬ ਦੀ ਜੋਰ ਨਾ ਮੈਂ ਬਹੁਤ ਸੁਣੀ ਦਿੱਤਾ ਲਾਗੂ ਸਣਾ ਬੰਦਾ ਅਰਦਾਸ ਇੱਕ ਕਰਨ ਰਾਇਆ ਕਿ ਅੰਮ੍ਰਿਤਸਰ ਦੇ ਹਰਮੰਦਰ ਸਾਹਿਬ ਦੇ ਨਾਲ ਹੀ ਗਹਿਰਾ ਲੱਗਦਾ ਜੜਾ ਪਾਲਤ ਵਾਲਾ ਉੱਥੇ ਬਾਬਾ ਸਾਹਿਬ ਦਾ ਵੀਮਰੋ ਅੰਮੇਦਗਰ ਜੀ ਭਾਰਦੇ ਸਰਦਾਰ ਦੇ ਨਰਮਤਾ ਜਿਹਦੀ ਪ੍ਰਤਿਮਾ ਲੱਗੀ ਦੀ ਏ ਉੱਥੇ ਕੋਈ ਸ਼ਿਹਾਰਤੀ ਬੰਦਾ ਏ ਇੱਕ ਦੇ ਡੀ ਵੱਡੀ ਪੌੜੀ ਲਾ ਕੇ ਚੜ ਗਿਆ ਉੱਪਰ ਕਿਸ ਨੂੰ ਸੰਦੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸੰਵਿਧਾਨ ਨੂੰ ਵੀ ਉਜਲਾਇਆ ਗਿਆ ਜਿੱਥੇ ਬਣਿਆ ਵਾ ਅੰਮ੍ਰਿਤਸਰ ਦੇ ਬੰਦੇ ਸੀ ਅੱਜ ਬਟਾਲੇ ਦੇ ਦੋ ਜਮਾਤ ਕੀਤਾ ਜਾ ਰਿਹਾ ਵਾ ਉਹ ਬੰਦਾ ਫੜਿਆ ਗਿਆ ਵਾ ਪਰ ਉਹਨੂੰ ਫੜੇ ਜਾਣ ਦੇ ਇਹ ਸਾਡਾ ਮੰਗ ਇਹ ਹੈਗੀ ਆ ਕਿ ਜੋਗੀ ਹੋਰ ਕੁਛੋਕੜ ਕੀ ਆ ਉਹਨੂੰ ਭੋਜਨ ਵਾਲਾ ਬੰਦਾ ਕੌਣ ਆ ਇਹ ਸ਼ਰਾਬ ਕਰਾਉਣ ਦਾ ਬੰਦਾ ਕੌਣ ਆ ਕਿਉਂਕਿ ਇੱਕ ਬੰਦਾ ਇਹਨਾਂ ਨੂੰ ਮੋਗੇ ਦਿੰਦਾ ਉਹ ਮੋਗੇ ਤੋਂ ਆਵੇ ਅਮਰਸਰ ਦੇ ਵਿੱਚ ਆ ਕੇ ਚਾਰਜ ਕਰਨ ਲਿਆਵਾ ਯਾਦ ਉਹਤਰਾ ਬਿਜ਼ਨੀਸ ਨਿਕ ਹੋਵੇ ਫੇਰ ਵਗੈਰੀਏ ਪਹਿਲੇ ਦੁਬਈ ਦੇ ਨਾਲ ਦੁਬਈੋਂ ਮੁੱਕ ਗਿਆ ਮੁੱਕੇ ਤੇ ਉੱਥੇ ਆ ਰਿਆ ਅਮਰਸਰ ਇਹਦੇ ਪਿੱਛੇ ਕੋਈ ਨਾ ਕੋਈ ਸਿਆਸਤੀ ਆ ਜਿਨੇ ਕੰਮ ਕਰਾਇਆ ਹੈ ਆਪਾਂ ਉਹਨੂੰ ਵਿਖਣਨ ਨੂੰ ਬੰਦੇ ਹੈ ਕਿ ਇਹਨੇ ਆਪਣੇ ਸਾਹਮਣੇ ਆਉਣ ਪ੍ਰਸ਼ਾਸਨ ਨੇ ਕਿਹਾ ਬੇਨਤੀ ਆ ਕਿ ਉਹ ਬੰਦਿਆਂ ਨੂੰ ਗਿਲੋ ਜੇਕਰ ਉਹ ਬੰਦੇ ਨਹੀਂ ਆਉਂਦੇ ਤਾਂ ਪੂਰੇ ਪੰਜਾਬ ਨੂੰ ਬੰਦ ਕੀਤਾ ਜਾਏਗਾ ਨਵੀ ਕੀ ਕਰਨਾ ਵਾਈ ਕਰਮਚਾਰੀ ਯੂਨੀਅਨ ਵਾਈਸ ਪ੍ਰਧਾਨ ਪੰਜਾਬ ਪਿਤਾ ਦਿਨੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਹੋਈ ਆ ਭਾਰਤ ਦੇ ਤਨ ਸੰਵਿਧਾਨ ਨਿਰਮਾਤਾ बाबा ਸਾਹਿਬ ਅੰਬੇਦਕਰ ਜੀ ਦੀ ਜਿਹੜੀ ਸਟੈਚੂ ਉੱਥੇ ਲੱਗੀ ਗਈ ਸੀ ਕਿਸੇ ਇੱਕ ਵਿਅਕਤੀ ਨੇ ਉਸ ਸਟੈਚੂ ਦੇ ਨਾਲ ਬੇਅਦਬੀ ਕੀਤੀ ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਸੰਵਿਧਾਨ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਇਸ ਘਟਨਾ ਦੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਸਾਡੇ ਵਾਲਮੀਕ ਭਾਈਚਾਰੇ ਔਰ ਜਿੰਨੀਆਂ ਵੀ ਸਾਡੀਆਂ ਵਰਲਡ ਦੇ ਵਿੱਚ ਸਾਥੀ ਰਹਿੰਦੇ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਲੱਗੀ ਐ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਜੇ ਕਿਸੇ ਨੇ ਵੀ ਇਸ ਘਟਨਾ ਨੂੰ ਕੀਤਾ ਵਾ ਉਹਦੇ ਤੇ ਪੰਦੀ ਸਭ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇੱਕ ਕਮੇਟੀ ਬਣਾ ਕੇ ਇਸ ਚੀਜ਼ ਦੀ ਜਾਂਚ ਕਰਵਾਈ ਜਾਵੇ ਕਿ ਇਸ ਘਟਨਾ ਨੂੰ ਅੰਜਾਮ ਦੇਣ ਦੇ ਪਿੱਛੇ ਕੀ ਉਹਨਾਂ ਦਾ ਇੱਕ ਮਲੇ ਪਰ ਪਸੀ ਕੋਈ ਵੀ ਅੱਡੀ ਤਕੜੀ ਠਕਣਾ ਨੂੰ ਅੰਜਾਮ ਨਹੀਂ ਦੇ ਸਕਦਾ ਇਹ ਤੇ ਉਹ ਸਿਸਟਮ ਚੱਲਦਾ ਪਿਆ ਵਾ ਕਿ ਜਿਹੜੇ ਪੰਜਾਬ ਦੇ ਵਿੱਚ ਵੀ ਹਿੰਦੂ ਸਿੱਖ ਭਾਈਚਾਰਾ ਵਾ ਉਹ ਖਤਮ ਹੋ ਜੇ ਤੇ ਇਹਨਾਂ ਦੀਆਂ ਭਾਵਨਾਵਾਂ ਨੂੰ ਤੋੜ ਮਰੋੜ ਕੇ ਤੇ ਜਿਹੜੇ ਹਾਲਾਤਾਂ ਦੇ ਵਿੱਚ ਪਹਿਲੇ ਹੀ ਦੀਸ਼ ਉਹ ਹਾਲਾਤਾਂ ਦੇ ਵਿੱਚ ਫਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਬਾ ਸਾਹਿਬ ਦੀ ਬੇਅਸਬੀ ਨੂੰ ਬਿਲਕੁਲ ਨਹੀਂ برداشت ਕੀਤਾ ਜਾਏਗਾ ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਮਾ ਦੀ ਪੂਜਾ ਕਰਦੇ ਆ ਸਾਡੇ ਭਗਵਾਨ ਆ ਔਰ ਜਿਹੜੀ 26 ਤਰੀਕ ਵਾਲੇ ਦਿਨ ਰਿਪਬਲਿਕ ਡੇ ਤੇ ਤੱਕ ਨਾ ਹੋਈ ਆ ਉਸ ਦਿਨ ਚੇਦੀ ਕਰਦੇ ਆਂ ਅਸੀਂ ਪੂਰੇ ਪੰਜਾਬ ਭਰ ਦੀਆਂ ਜਿੰਨੀਆਂ ਸਾਡੀਆਂ ਪੰਜਾਬ ਦੀ ਜੱਥੇਬੰਦੀਆਂ ਵਾਂ ਅਸੀਂ ਉਹਨਾਂ ਦੀ ਕਾਲ ਦੀ ਵੇਟ ਕਰਾਂਗੇ ਜੇਕਰ ਸਾਡੇ ਸਮਾਜ ਵੱਲੋਂ ਪੰਜਾਬ ਦੀ ਜੱਥੇਬੰਦੀਆਂ ਵੱਲੋਂ ਕਾਲ ਆਈ ਕਿ ਸ਼ਹਿਰ ਨੂੰ ਬੰਦ ਕਰਨਾ ਤੇ ਇਹ ਉੱਚੀ ਤੇ ਵੀ ਬਟਾਲੇ ਵਾਸੀਆਂ ਨੂੰ ਸਹਿਯੋਗ ਕਰਕੇ ਬਟਾਲੇ ਨੂੰ ਬੰਦ ਕਰਨ ਦੀ ਕਾਲ ਕਰਾਂਗੇ ਅੱਜ ਦਾ ਜਿਹੜਾ ਸਾਡਾ ਰੋਸ਼ਮਜਾਰਾ ਸੀ ਸਰਵੇਈ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵਾਨ ਮੰਨ ਜੀ ਤੱਕ ਇਸ ਦੀ ਜਾਂਚ ਕਰਵਾਈ ਜਾਏ ਤੇ ਸਖਤ ਸਖਤ ਕਾਰਵਾਈ ਕਰਕੇ ਬੋਸ਼ੀਆਂ ਤੇ ਜਿਹੜੀ ਬੰਦੀ ਕਾਰਵਾਈ ਹੋ ਕੀਤੀ ਚਲਦੀ ਹੈ ਇਹ ਤਕਰੀਬਨ ਇੱਕ ਪਿੰਡੇ ਦਾ ਧਰਨਾਵਾ ਅਸੀਂ ਰੋਲ ਜਾਮ ਕੀਤਾ ਵਾ ਰੋਸ਼ ਮਜਾਰਾ ਉੱਤੀ ਜਿਹੜਾ ਸਾਡਾ ਰੋਸ਼ ਆ ਤੁਹਾਡੇ ਕੋਲ ਇਹੀ ਇੱਕ ਜਰੀਆ ਵਾ ਕਿ ਆਪਣਾ ਜਿਹੜਾ ਸਮਾਜ ਨੂੰ ਇਕੱਠਾ ਕੀਤਾ ਆਪਣੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੂੰ ਇਕੱਠਾ ਕੀਤਾ ਵਾ ਤੇ ਬਟਾਲੇ ਦੇ ਵਿੱਚ ਰੋਸ਼ ਮਜਾਰਾ ਕਰਦੇ ਨੇ ਸ਼ਾਇਦ ਉਹ ਪਲਾਂਟ ਆ ਕੋਈ ਏਜੰਸੀਆਂ ਹੋਣ ਜਾਂ ਕਿਤੇ ਕੋਈ ਇਹਦੇ ਵਿੱਚ ਕੋਈ ਕੋਈ ਅਜਿਹੀ ਚੀਜ਼ ਹੋਵੇ ਕਿ ਜਿਹੜਾ ਸਮਾਜ ਦੇ ਵਿੱਚ ਜਿਹੜੇ بڑے ਪਿਆਰ ਨਾਲ ਲੋਕ ਚੱਲਦੇ ਪਿਆ ਉਹਨਾਂ ਨੂੰ ਚਾਹੇ ਹੀ ਆ ਗਈ ਅਸ਼ਾਂਤੀ ਅਤੇ ਫੱਲੇ ਜਿਹੜੇ ਲੋਕ ਆ ਫੜਦਣ ਤੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ